ਸਤਿ ਸ੍ਰੀ ਅਕਾਲ ਦੋਸਤੋ, ਜੁੜ ਗਏ ਹੋ ਸਤਿਗੁਰ ਭੰਗੂ ਫੇਸਬੁੱਕ ਆਈਡੀ ਅਤੇ YouTube channel Mosam Punjab T V ਦੇ ਨਾਲ। ਦੋਸਤੋ, ਗੱਲ ਕਰਾਂਗੇ ਅੱਜ ਯਾਨੀ ਕਿ ਗਿਆਰਾਂ ਤਰੀਕ ਦੇ ਮੌਸਮ ਦੀ ਤੇ ਬਾਰਾਂ ਤਰੀਕ ਨੂੰ ਮੌਸਮ ਕਿਹੋ ਜਿਹਾ ਰਹਿ ਸਕਦਾ ਹੈ। ਜਾਣਕਾਰੀ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਛੋਟੀ ਜਿਹੀ ਬੇਨਤੀ ਕਰਾਂਗੇ, ਜਿਨ੍ਹਾਂ ਨੇ ਹਜੇ ਤੱਕ ਆਪਣੀ ਫੇਸਬੁੱਕ ਆਈਡੀ ਨੂੰ ਫੋਲੋ ਨਹੀਂ ਕੀਤਾ ਜਾਂ ਜਿਨ੍ਹਾਂ ਨੇ Mosam Punjab T V YouTube channel ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਜ਼ਰੂਰ ਕਰ ਲਿਓ। ਵੀਡੀਓ ਨੂੰ ਕਰ ਦਿਓ ਵੱਧ ਤੋਂ ਵੱਧ ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ ਕਿੱਥੇ ਕਿੱਥੇ ਜਿਹੜੀ ਇਹ ਬੱਦਲਵਾਈ ਹੈ ਪਹੁੰਚੀ ਹੋਈ ਹੈ। ਸਭ ਤੋਂ ਪਹਿਲਾਂ ਆਪਾਂ ਭਾਰਤੀ ਮੌਸਮ ਵਿਗਿਆਨ ਦਾ ਜਿਹੜਾ ਸੈਟਲਾਈਟ ਆ ਉਹ ਦੇਖ ਰਹੇ ਹਾਂ ਦੋਸਤੋ ਕਿ ਪੰਜਾਬ ਦੇ ਬਹੁਤ ਸਾਰੇ ਇਲਾਕਿਆਂ ਦੇ ਵਿੱਚ ਜਿਹੜੀ ਬੱਦਲਵਾਈ ਹੈ ਉਹ ਛਾਈ ਹੋਈ ਹੈ। ਤੁਸੀਂ ਦੇਖ ਸਕਦੇ ਹੋ ਪਠਾਨਕੋਟ ਤੋਂ ਲੈ ਕੇ ਸ੍ਰੀ ਅੰਮ੍ਰਿਤਸਰ ਸਾਹਿਬ, ਗੁਰਦਾਸਪੁਰ, ਨਵਾਂਸ਼ਹਿਰ, ਹੁਸ਼ਿਆਰਪੁਰ, ਸ੍ਰੀ ਅਨੰਦਪੁਰ ਸਾਹਿਬ, ਰੋਪੜ, ਨੰਗਲ ਅਤੇ ਇੱਧਰੋਂ ਸ੍ਰੀ ਫਤਿਹਗੜ੍ਹ ਸਾਹਿਬ, ਮੋਹਾਲੀ, ਚੰਡੀਗੜ੍ਹ, ਰੂਪਨਗਰ ਅਤੇ ਫਗਵਾੜਾ, ਜਲੰਧਰ, ਲੁਧਿਆਣਾ ਅਤੇ ਉਸ ਤੋਂ ਬਾਅਦ ਪਟਿਆਲਾ, ਸੰਗਰੂਰ, ਮਲੇਰਕੋਟਲਾ ਅਤੇ ਇਹ ਹੋਰ ਵੀ ਕਈ ਇਲਾਕਿਆਂ ਦੇ ਵਿੱਚ ਮਾਨਸਾ ਹੋ ਸਕਦਾ, ਸ੍ਰੀ ਮੁਕਤਸਰ ਸਾਹਿਬ ਅਤੇ ਉਸ ਤੋਂ ਬਾਅਦ ਫਿਰੋਜ਼ਪੁਰਾ ਤ ਫਿਰੋਜ਼ਪੁਰ, ਤਰਨਤਾਰਨ ਸਾਹਿਬ ਦੇ ਇਲਾਕੇ, ਕਪੂਰਥਲਾ, ਮੋਗਾ, ਇਹਨਾਂ ਇਲਾਕਿਆਂ ਦੇ ਵਿੱਚ ਇਹ ਤੁਸੀਂ ਦੇਖ ਸਕਦੇ ਜਿਹੜੀ ਚਿੱਟੇ ਰੰਗ ਦੀ ਬੱਦਲਵਾਈ ਹੈ ਬਣੀ ਹੋਈ ਹੈ। ਕੁਝ ਖੇਤਰਾਂ ਦੇ ਵਿੱਚ ਇਹ ਥੋੜ੍ਹੀ ਜਿਹੀ ਸੰਘਣੀ ਹੈ, ਕੁਝ ਦੇ ਵਿੱਚ ਇਹ ਹਲਕੇ ਟੁੱਟਵੇਂ ਬੱਦਲਵਾਈ ਹੈ ਜਿਹੜੀ ਬਣੀ ਹੋਈ ਹੈ। ਸਿਰਫ ਇਹ ਥੋੜ੍ਹਾ ਜਿਹਾ ਇਲਾਕਾ ਇਹਦੇ ਵਿੱਚ ਹਜੇ ਬੱਦਲਵਾਈ ਨਹੀਂ ਹੈਗੀ, ਜਿਵੇਂ ਫਾਜ਼ਿਲਕਾ, ਅਬੋਹਰ ਅਤੇ ਬਠਿੰਡੇ ਦੇ ਕੁਝ ਖੇਤਰ, ਸੰਗਰੂਰ ਦੇ ਕੁਝ ਖੇਤਰ, ਇਹਨਾਂ ਦੇ ਵਿੱਚ ਹਜੇ ਬੱਦਲਵਾਈ ਘੱਟ ਹੈ, ਜਿੱਥੇ ਤੁਸੀਂ ਮਾਰਕ ਕੀਤਾ ਹੋਇਆ ਦੇਖ ਸਕਦੇ ਹੋ ਦੋਸਤੋ, ਕਿਉਂਕਿ ਇਹਨਾਂ ਇਲਾਕਿਆਂ ਦੇ ਵਿੱਚ ਬੱਦਲਵਾਈ ਘੱਟ ਹੈ ਅਤੇ ਕੁਝ ਕੁ ਖੇਤਰ ਇੱਥੇ ਮਾਨਸੇ ਦੇ ਵੀ ਜਿਹੜੇ ਦਿਖਾਈ ਦੇ ਰਹੇ ਨੇ ਜਿਨ੍ਹਾਂ ਦੇ ਵਿੱਚ ਬੱਦਲਵਾਈ ਘੱਟ ਹੈ। ਬਾਕੀ ਬੱਦਲਵਾਈ ਬਣੀ ਹੋਈ ਆ, ਕੁਝ ਖੇਤਰਾਂ ਦੇ ਵਿੱਚ ਸੰਘਣੀ ਹੈ, ਕੁਝ ਦੇ ਵਿੱਚ ਹਲਕੀ ਹੈ। ਦੋਸਤੋ, ਇਸ ਸਿਸਟਮ ਦਾ ਅੱਜ ਜਿਹੜੀ ਇਹ ਸਿਸਟਮ ਜੀ ਤੁਹਾਨੂੰ ਦੱਸਿਆ ਸੀ ਹਲਕੀ ਸਿਸਟਮ ਹੀ ਆ ਰਹੀ ਹੈ। ਇਹ ਸਿਸਟਮ ਦਾ ਦਸ ਅਤੇ ਗਿਆਰਾਂ ਤਰੀਕ ਨੂੰ ਥੋੜ੍ਹਾ ਜਿਹਾ ਪ੍ਰਭਾਵ ਸੀ, ਇਸੇ ਤਰ੍ਹਾਂ ਇਹ ਅੱਜ ਸਿਸਟਮ ਹੀ ਕਿਤੇ ਕਿਣਮਣ ਕਣੀ ਕਰਦੀ ਹੋਈ ਅੱਗੇ ਲੰਘੂਗੀ। ਇਸ ਤਰ੍ਹਾਂ ਇਹ ਆ ਰਹੀ ਹੈ, ਦੇਖ ਸਕਦੇ ਹੋ। ਜਿਹੜਾ ਰਾਤ ਇੱਥੇ ਸਿਸਟਮ ਸੀ ਇਹ ਉਸ ਤੋਂ ਪਹਿਲਾਂ ਇਹ ਟੁੱਟਵੇਂ ਬੱਦਲ ਅੱਗੇ ਆ ਚੁੱਕੇ ਨੇ। ਤੁਸੀਂ ਦੇਖ ਸਕਦੇ ਹੋ ਇਹ ਬੱਦਲ ਅੱਗੇ ਲੰਘਣ ਦੀ ਜਿਹੜੀ ਕੋਸ਼ਿਸ਼ ਕਰ ਰਹੇ ਨੇ, ਜਿਨ੍ਹਾਂ ਦੇ ਨਾਲ ਪੰਜਾਬ ਦੇ ਬਹੁਤ ਸਾਰੇ ਇਲਾਕਿਆਂ ਦੇ ਵਿੱਚ ਅੱਜ ਬੱਦਲਵਾਈ ਬਣੀ ਹੋਈ ਹੈ ਅਤੇ ਕੁਝ ਖੇਤਰਾਂ ਦੇ ਵਿੱਚ ਅੱਜ ਪੂਰਬੀ ਹਵਾਵਾਂ ਵੀ ਚੱਲਦੀਆਂ ਹੋਈਆਂ ਨਜ਼ਰ ਆਉਣਗੀਆਂ ਸਵੇਰ ਦੇ ਸਮੇਂ, ਹਲਕੇ ਤੋਂ ਦਰਮਿਆਨੇ ਰੂਪ ਦੀਆਂ। ਉਸ ਤੋਂ ਬਾਅਦ ਦੁਪਹਿਰ ਤੋਂ ਬਾਅਦ ਥੋੜ੍ਹੀ ਜਿਹੀ ਜੋ ਉੱਤਰ ਪੱਛਮ ਦੀਆਂ ਹਵਾਵਾਂ ਚੱਲਣ ਦੀ ਜਿਹੜੀ ਪੂਰੀ ਪੂਰੀ ਉਮੀਦ ਆ ਜਿਹੜੀ ਜਤਾਈ ਗਈ ਹੈ ਅਤੇ ਹੋਰ ਜਿਹੜੀ ਅਪਡੇਟ ਆ ਉਹ ਆਪਾਂ ਦੁਪਹਿਰ ਤੋਂ ਬਾਅਦ ਜਾਂ ਰਾਤ ਦੇ ਸਮੇਂ ਸਾਂਝੀ ਕਰ ਦੇਵਾਂਗੇ। ਅਤੇ ਕੱਲ੍ਹ ਨੂੰ ਜਿਹੜਾ ਮੌਸਮ ਆਮ ਤੌਰ 'ਤੇ ਠੀਕ ਠਾਕ ਖੁਸ਼ਕ ਅਤੇ ਸਾਫ਼ ਰਹਿਣ ਦੀ ਜਿਹੜੀ ਪੂਰੀ ਪੂਰੀ ਉਮੀਦ ਜਾਪ ਰਹੀ ਹੈ ਦੋਸਤੋ, ਸਾਫ਼, ਕਿਉਂਕਿ ਕੱਲ੍ਹ ਨੂੰ ਜਿਹੜੀਆਂ ਉੱਤਰ ਪੱਛਮ ਦੀਆਂ ਹਵਾਵਾਂ ਆਪਾਂ ਨੂੰ ਦਿਖਾਈ ਦੇਣਗੀਆਂ ਚੱਲਦੀਆਂ ਹੋਈਆਂ ਅਤੇ ਤਾਪਮਾਨ ਨੇ ਜਿਹੜੇ ਉਹ ਹੁਣ ਥੋੜ੍ਹੇ ਜਿਹੇ ਵਧਣੇ ਸ਼ੁਰੂ ਹੋਏ ਵੇ ਨੇ, ਗਰਮੀ ਮਹਿਸੂਸ ਹੋਣੀ ਸ਼ੁਰੂ ਹੋਈ ਵੀ। ਇੱਕ ਤਾਂ ਬੱਦਲਵਾਈ ਬਣੀ ਹੋਈ ਹੈ, ਇੱਕ ਦੂਜਾ ਪੁਰੇ ਦੀਆਂ ਜਿਹੜੀਆਂ ਪੂਰਬੀ ਹਵਾਵਾਂ ਨੇ ਉਹ ਚੱਲ ਰਹੀਆਂ ਨੇ, ਜਿਨ੍ਹਾਂ ਦੇ ਵਿੱਚ ਹੁੰਮਸ ਜਿਹੀ ਨਮੀ ਜਿਹੀ ਬਣ ਜਾਂਦੀ ਹੈ, ਜਿਹਦੇ ਕਾਰਨ ਆਪਾਂ ਨੂੰ ਜਿਹੜਾ ਤਾਪਮਾਨ ਨੇ ਦਿਨ ਦੇ ਉਹ ਤੀਹ ਤੋਂ ਪਲੱਸ ਹੀ ਦਰਜ ਕੀਤੇ ਜਾ ਰਹੇ ਨੇ ਅਤੇ ਰਾਤਾਂ ਦੇ ਤਾਪਮਾਨ ਵੀ ਜਿਹੜੇ ਪੰਦਰਾਂ ਡਿਗਰੀ ਦੇ ਕਰੀਬ ਜਿਹੜੇ ਪਹੁੰਚੇ ਹੋਏ ਨੇ।
ਬਾਕੀ ਆਉਣ ਵਾਲੇ ਦਿਨਾਂ ਦੇ ਵਿੱਚ ਇੱਕ ਤੇਰਾਂ ਤੋਂ ਲੈ ਕੇ ਸੋਲਾਂ ਤਰੀਕ ਦੇ ਵਿੱਚ ਵਿੱਚ ਇਹ ਸਿਸਟਮ ਆ ਰਿਹਾ। ਜਿਹੜਾ ਇਹ ਸਿਸਟਮ ਹੈ ਥੋੜ੍ਹਾ ਜਿਹਾ ਹਲਕਾ ਹੋ ਚੁੱਕਾ ਦੋਸਤੋ, ਇਹ ਪੂਰਾ ਸਟਰੋਂਗ ਜਿਹੜਾ ਬਣਦਾ ਹੋਇਆ ਨਜ਼ਰ ਆ ਰਿਹਾ ਸੀ। ਇਸ ਸਮੇਂ ਇਹ ਖਿੰਡ ਪੁੰਡ ਗਿਆ, ਕਿਉਂਕਿ ਦੇਖ ਸਕਦੇ ਹੋ ਅਲੱਗ-ਅਲੱਗ ਸਿਸਟਮ ਦੇ ਹਿਸਾਬ ਨਾਲ ਇਹ ਅੱਗੇ ਵੱਲ ਨੂੰ ਜਾ ਰਿਹਾ, ਇਸ ਤਰ੍ਹਾਂ ਬਣਿਆ ਹੋਇਆ। ਇਸ ਦੇ ਕੋਈ ਜ਼ਿਆਦਾ ਵੱਡਾ ਪ੍ਰਭਾਵ ਜਿਹੜਾ ਸਾਨੂੰ ਹੁਣ ਤੱਕ ਦੀ ਉਮੀਦ ਜਾਪ ਰਹੀ ਹੈ, ਜ਼ਿਆਦਾ ਨਹੀਂ ਜਾਪ ਰਿਹਾ। ਕੁਝ ਖੇਤਰਾਂ ਵਿੱਚ ਥੋੜ੍ਹੀ ਬਹੁਤ ਇਹ ਤੇਰਾਂ ਨੂੰ ਗੜੇਮਾਰੀ ਅਤੇ ਚੌਦਾਂ ਨੂੰ ਇਸ ਤਰ੍ਹਾਂ ਜਿਹੜਾ ਪ੍ਰਭਾਵ ਇਹ ਦੇ ਸਕਦਾ। ਆਉਣ ਵਾਲੇ ਦਿਨਾਂ ਦੇ ਵਿੱਚ ਜੋ ਵੀ ਅਪਡੇਟ ਆਊਗੀ, ਤੁਹਾਡੇ ਨਾਲ ਸਭ ਤੋਂ ਪਹਿਲਾਂ Mosam Punjab T V YouTube channel 'ਤੇ ਸਾਂਝੀ ਕਰਾਂਗੇ। ਤੁਸੀਂ ਜੁੜੇ ਰਹੋ ਇਸੇ ਤਰ੍ਹਾਂ। ਤਦ ਤੱਕ ਲਈ ਧੰਨਵਾਦ, ਮਿਹਰਬਾਨੀ, ਰੱਬ ਰਾਖਾ।